ਫਿਰੋਜ਼ਪੁਰ ਵਿੱਚ ਪਾਣੀ ਦੀ ਕਿੱਲਤ ਨੂੰ ਲੈ ਕੇ ਲੋਕ ਹੋਏ ਪਰੇਸ਼ਾਨ। ਫਿਰੋਜ਼ਪੁਰ ਦੇ ਬਸਤੀ ਸ਼ੇਖਾਂ ਵਾਲੇ ਦੇ ਲੋਕ ਲਾਲ ਫੀਤਾਸ਼ਾਹੀ ਦੀ ਢਿੱਲ-ਮੁੱਲ ਰਵੱਈਏ ਕਾਰਨ ਝੱਲਣੀਆਂ ਪੈ ਰਹੀਆਂ ਨੇ ਮੁਸ਼ਕਲਾਂ। ਪੀਣ ਵਾਲੇ ਪਾਣੀ ਨੂੰ ਵੀ ਤਰਸੇ, 3000 ਤੋਂ ਵੱਧ ਦੀ ਆਬਾਦੀ ਪਾਣੀ ਖੁਣੋਂ ਪ੍ਰਭਾਵਿਤ। ਗਰਮੀ ਦਾ ਪਾਰਾ ਜਿਸ ਤਰ੍ਹਾਂ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ, ਉਸੇ ਤਰ੍ਹਾਂ ਹੀ ਲੋਕਾਂ ਦੀਆਂ ਮੁਸ਼ਕਲਾਂ ਵੀ ਵੱਧਦੀਆਂ ਜਾ ਰਹੀਆਂ ਨੇ। ਇਸ ਮੌਸਮ ਵਿੱਚ ਪਾਣੀ ਸਭ ਤੋਂ ਜ਼ਿਆਦਾ ਅਹਿਮ ਚੀਜ਼ ਲੋਕਾਂ ਲਈ ਹੋ ਜਾਂਦੀ ਹੈ, ਪਰ ਜਿਨ੍ਹਾਂ ਨੂੰ ਪੀਣ ਵਾਲਾ ਪਾਣੀ ਜਾਂ ਫਿਰ ਨਹਾਉਣ ਵਾਸਤੇ ਪਾਣੀ ਦਾ ਨਸੀਬ ਨਾ ਹੋਵੇ ਤਾਂ ਸੋਚੋ ਉਹਨਾਂ ਦੇ ਹਾਲਾਤ ਕੀ ਹੋਣਗੇ। ਇਸ ਦਾ ਅੰਦਾਜ਼ਾ ਤੁਸੀਂ ਮਹਿਜ ਹੀ ਲਗਾ ਸਕਦੇ ਹੋ। ਮਾਮਲਾ ਫਿਰੋਜ਼ਪੁਰ ਦੇ ਬਸਤੀ ਸ਼ੇਖਾਂ ਵਾਲੀ ਦਾ ਹੈ, ਜਿਸ ਦੀ ਕੁੱਲ ਆਬਾਦੀ 3000 ਦੇ ਕਰੀਬ ਹੈ, ਪਰ ਕਈ ਮਹੀਨਿਆਂ ਤੋਂ ਸ਼ੇਖਾਂ ਵਾਲੀ ਦੇ ਲੋਕ ਪੀਣ ਵਾਲੇ ਪਾਣੀ ਲਈ ਤਰਸ ਰਹੇ ਨੇ ਅਤੇ ਟੂਟੀਆਂ ਵਿੱਚ ਪਾਣੀ ਇੱਕ ਅੱਧਾ ਘੰਟਾ ਆਉਂਦਾ ਹੈ ਤਾਂ ਕਈ ਦਿਨਾਂ ਤੱਕ ਉਹਨਾਂ ਨੂੰ ਪਾਣੀ ਨਸੀਬ ਨਹੀਂ ਹੁੰਦਾ। ਜਦੋਂ ਅਧਿਕਾਰੀਆਂ ਅੱਗੇ ਜਾ ਕੇ ਗੁਹਾਰ ਲਗਾਉਂਦੇ ਨੇ ਤਾਂ ਅਧਿਕਾਰੀਆਂ ਉਹਨਾਂ ਦੀਆਂ ਮੁਸ਼ਕਲਾਂ ਸੁਣਨ ਦੀ ਬਜਾਏ ਟਾਲ ਮਟੋਲ ਕਰਕੇ ਟਾਲ ਦਿੰਦੇ ਹਨ, ਜਿਸ ਤੋਂ ਲੋਕ ਕਾਫੀ ਪਰੇਸ਼ਾਨ ਹਨ। ਉਹਨਾਂ ਨੇ ਪੰਜਾਬ ਸਰਕਾਰ ਤੋਂ ਗੁਹਾਰ ਲਗਾਈ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਪੰਜਾਬ ਸਰਕਾਰ ਇਹਨਾਂ ਦੇ ਘਰਾਂ ਤੱਕ ਪਾਣੀ ਪਹੁੰਚਾਉਂਦੀ ਹੈ ਜਾਂ ਲੋਕ ਇਸੇ ਤਰ੍ਹਾਂ ਪਾਣੀ ਦੀ ਬੂੰਦ-ਬੂੰਦ ਨੂੰ ਤਰਸਦੇ ਰਹਿਣਗੇ। ਉਹਨਾਂ ਨੇ ਆਖਿਆ ਕਿ ਜੇਕਰ ਇਹਨਾਂ ਦਾ ਹੱਲ ਨਾ ਕੀਤਾ ਗਿਆ ਤਾਂ ਉਹ ਵੱਡਾ ਸੰਘਰਸ਼ ਵਿੱਢਣਗੇ।
ਜਿਹੜਾ ਪਾਣੀ ਦੀ ਸਮੱਸਿਆ ਹੈ, ਕਿੰਨੇ ਕੁ ਲੋਕ ਇੱਥੇ ਰਹਿ ਰਹੇ ਨੇ ਤੇ ਕਿੰਨੀ ਕੁ ਜਿਹੜੀ ਸਮੱਸਿਆ ਹੈ?
ਪਾਣੀ ਦੀ ਸਮੱਸਿਆ, ਇਹ ਜਿਹੜਾ ਏਰੀਆ ਹੈ ਵਾਰਡ ਨੰਬਰ 25 ਬਸਤੀ ਸ਼ੇਖਾਂ ਵਾਲੀ, ਜੋ ਕਿ ਪਹਿਲਾਂ ਇੱਥੋਂ ਦਾ ਮੈਂ ਐਮਸੀ ਸੀ, ਹੁਣ ਮੇਰੇ ਘਰ ਦੀ ਐਮਸੀ ਹੈ। ਇਹ ਮੈਂ ਐਸਡੀਓ ਨੂੰ, ਐਕਸੀਅਨ ਨੂੰ ਮੈਂ ਬਹੁਤ ਵਾਰੀ ਕਹਿ ਲਿਆ ਵੀ ਇੱਥੇ ਨਾ ਪਾਣੀ ਦੀ ਬੜੀ ਵੱਡੀ ਸਮੱਸਿਆ ਹੈ। ਜੇ ਮੈਂ ਡੋਰ ਟੂ ਡੋਰ ਘਰ ਘਰ ਪੁੱਛਦਾ ਤੇ ਮੇਰੇ ਕੋਲ 50-50 ਬੀਬੀਆਂ ਘਰੇ ਜਾ ਕੇ ਕਹਿੰਦੀਆਂ ਵੀ ਸਾਨੂੰ ਪਾਣੀ ਦੀ ਬੜੀ ਵੱਡੀ ਸਮੱਸਿਆ ਹੈ, ਬੁਰਸ਼ ਤੱਕ ਪਾਣੀ ਨਹੀਂ ਹੈਗਾ। ਜਿਵੇਂ ਹੁਣ ਬੀਬੀਆਂ ਨੇ ਤੁਹਾਨੂੰ ਦੁੱਖੜਾ ਸੁਣਾਇਆ ਹੀ ਹੈ, ਪਰ ਕਿਤੇ ਨਾ ਕਿਤੇ ਮੈਂ ਸਰਕਾਰ ਨੂੰ ਕਹਿਣਾ ਚਾਹਣਾ ਵੀ ਜਿਹੜੇ ਅਫਸਰ ਲਾਏ ਨੇ, 1.5-1.5 ਲੱਖ ਰੁਪਇਆ ਤਨਖਾਹ ਲੈਂਦੇ ਨੇ, ਇਹਨਾਂ ਦੀ ਡਿਊਟੀ ਕੀ ਬਣਦੀ? ਦੋ ਚਾਰ ਕਾਗਜ਼ਾਂ ਦੇ ਸਾਈਨ ਕੀਤੇ ਤੇ ਘਰ ਜਾਂਦੇ ਨੇ, ਹਮ ਥੱਕ ਗਏ। ਇਹਨਾਂ ਦੀ ਜਾਂਚ ਹੋਣੀ ਚਾਹੀਦੀ ਏ, ਇਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ ਹੈ ਵੀ ਤੂੰ ਅਫਸਰ ਲੱਗਾ, ਤੇਰਾ ਕਿਹੜੇ ਕੰਮ ਲਈ ਤੇਰੀ ਡਿਊਟੀ ਲਾਈ, ਕੀ ਡਿਊਟੀ ਭੁਗਤਾ ਰਿਹਾ? ਐਮਸੀ ਨਾਤੇ ਤੇ ਗਰਾਊਂਡ ਸਾਡੀ ਜ਼ਿੰਮੇਵਾਰੀ ਏ, ਅਸੀਂ ਝੋਲੀਆਂ ਅੱਡਦੇ ਇਹਨਾਂ ਤੋਂ ਵੀ ਸਾਨੂੰ ਵੋਟਾਂ ਪਾਓ, ਅਸੀਂ ਐਮਸੀ ਬਣਾਓ, ਤੁਹਾਡੇ ਸਾਰੇ ਮਸਲੇ ਹੱਲ ਕਰਾਵਾਂਗੇ, ਚਾਹੇ ਸੀਵਰੇਜ ਦਾ ਹੈ, ਲਾਈਟ ਦਾ ਹੈ, ਪਾਣੀ ਦਾ ਹੈ, ਸਫਾਈ ਦਾ ਹੈ, ਇਲਾਕੇ 'ਚ ਅਮਨ ਚੈਨ ਹੈ। ਆਹ ਮੈਂ ਮੰਗ ਕਰਦਾ ਮੁੱਖ ਮੰਤਰੀ ਤੋਂ, ਅਗਰ ਤੁਸੀਂ ਤਾਂ ਉਹ ਕੀ ਉਹਨੂੰ ਕਹਿੰਦੇ ਕਮੈਂਡੀਆਂ ਦੇ ਵਿੱਚੋਂ ਆਏ ਹੋ, ਪਰ ਐਮਸੀ ਮੈਂ 46 ਸਾਲ ਹੋ ਗਿਆ ਮੈਨੂੰ ਆਵਦੇ ਬਾਪ ਨਾਲ ਚੱਲਦੇ, ਐਮਸੀ ਦੀ ਸੇਵਾ ਕਰਦਿਆਂ, ਇਸ ਇਲਾਕੇ ਦੀ ਸੇਵਾ ਕਰਦਿਆਂ, ਜਿੱਥੇ ਲੋਕਾਂ ਨੂੰ ਤਕਲੀਫਾਂ ਨੇ ਉੱਥੇ ਕਦੀ ਧਿਆਨ ਨਹੀਂ ਦਿੱਤਾ। ਹਰ ਪ੍ਰਸ਼ਾਸਨ ਨੇ ਧਿਆਨ ਨਹੀਂ ਦਿੱਤਾ, ਚਾਹੇ ਕਿਹੜੀਆਂ ਵੀ ਸਰਕਾਰਾਂ ਆਈਆਂ ਨੇ ਨਾ, ਗਰਾਊਂਡ ਲੈਵਲ ਤੇ ਜਿਹੜਾ ਡਿਊਟੀਆਂ ਬਣਦੀਆਂ ਨੇ ਐਮਸੀ ਤੇ ਪੁੱਛਣਾ ਚਾਹੀਦਾ ਹੈ।
ਜੇ ਐਮਸੀ ਜਾ ਕੇ ਰੌਲਾ ਪਾਉਂਦਾ, ਮੇਰੇ ਸਫਾਈ ਦਾ ਪ੍ਰਬੰਧ ਨਹੀਂ, ਮੇਰੇ ਚੰਗੇ ਸੀਵਰੇਜ ਦਾ ਪ੍ਰਬੰਧ ਨਹੀਂ, ਪਾਣੀ ਦਾ ਪ੍ਰਬੰਧ ਨਹੀਂ, ਲਾਈਟ ਦਾ ਪ੍ਰਬੰਧ ਨਹੀਂ, ਪਰ ਕੋਈ ਅਫਸਰ ਧਿਆਨ ਨਹੀਂ ਦਿੰਦਾ। ਮੈਂ ਕਈ ਤੁਹਾਡੇ ਚੈਨਲਾਂ ਤੇ ਵਾਈਟਾਂ ਦੇ ਚੁੱਕਾ। ਹੁਣ ਵੀ ਰਾਤ ਦੀ ਲਾਈਟ ਗਈ, ਲਾਈਟ ਦਾ ਮੰਦਾ ਹਾਲ। ਉਦੋਂ ਬਾਅਦ ਪਾਣੀ ਤਾਂ ਬੀਬੀਆਂ ਨੇ ਕਹਿ ਹੀ ਦਿੱਤਾ ਤੈਨੂੰ ਵੀ 6 ਮਹੀਨੇ ਹੋ ਗਏ ਨੇ ਪਾਣੀ ਤੋਂ ਦੁਖੀ। ਲੋਕ ਮੰਗਦੇ ਕੀ ਨੇ? ਅਸੀਂ ਬਾਰ-ਬਾਰ ਲੋਕਾਂ ਨੂੰ ਮੂਰਖ ਬਣਾਈ ਜਾਣੇ, ਵੋਟਾਂ ਮੰਗਣ ਭੱਜੇ ਆਣੇ, ਪਰ ਲੋਕਾਂ ਦੀਆਂ ਜ਼ਰੂਰਤਾਂ ਤੇ ਕੋਈ ਨਹੀਂ ਖਰਾ ਉਤਰਦਾ। ਹੁਣ ਇਹਨਾਂ ਦੇ ਆਹ ਬੱਚੇ, ਨਿੱਕੇ ਨਿੱਕੇ ਬੱਚੇ ਬੁਰਸ਼ ਤੋਂ ਨਹਾਵਣ ਧੋਵਣ ਤੋਂ ਔਖੇ ਨੇ, ਸਕੂਲੇ ਜਾਣਾ ਹੈ ਤੇ ਪਾਣੀ ਤੋਂ ਰੋਂਦੇ ਫਿਰਦੇ ਨੇ। ਐਸਡੀਓ ਨੂੰ ਮੈਂ ਤੁਹਾਡੇ ਸਾਹਮਣੇ, ਤੁਸੀਂ ਤਾਂ ਲੇਟ ਹੋ ਗਏ, ਐਸਡੀਓ ਨੂੰ ਕਿਹਾ, ਪਰ ਇਹ ਲਾਰੇ ਲਾਈ ਜਾਂਦੇ ਨੇ। ਫਿਰ ਇੱਥੇ ਬੜੀ ਵੱਡੀ ਸਮੱਸਿਆ, ਇਹਦਾ ਪਾਣੀ ਮਿਕਸ ਹੋ ਕੇ ਆਉਂਦਾ। ਕੱਲ ਨੂੰ ਬਿਮਾਰੀਆਂ ਲੱਗ ਗਈਆਂ, ਇਹ ਬਸਤੀ ਨੂੰ ਨਹੀਂ, ਪੂਰੇ ਸ਼ਹਿਰ ਨੂੰ ਖਤਰਾ ਹੈ। ਸੰਭਾਲੇ ਨਹੀਂ ਜਾਣੇ, ਕਿੰਨੇ ਗਰਮੀ ਦਾ ਮਾਹੌਲ ਹੈ, ਸੰਭਾਲੇ ਨਹੀਂ ਜਾਣੇ ਵੀ ਕਿੰਨੇ ਲੋਕ ਬਿਮਾਰ ਹੋਣਗੇ। ਇਹ ਸਾਰੀਆਂ ਜ਼ਿੰਮੇਵਾਰੀਆਂ ਇਹ ਨਿਭਾਉਣੀਆਂ ਚਾਹੀਦੀਆਂ। ਮੈਂ ਪ੍ਰੈਸ ਅੱਗੇ ਵੀ ਮੈਂ ਚਰਨਾਂ 'ਚ ਬੇਨਤੀ ਕਰਦਾ ਵੀ ਇਸ ਆਪਣੇ ਤਰੀਕੇ ਨਾਲ ਇਸ ਵਾਰਡ ਨੂੰ, ਇਸ ਗੱਲ ਨੂੰ ਉਠਾਓ, ਜਿਹੜਾ ਮੁੱਖ ਮੰਤਰੀ ਦੇ ਕੰਨ ਖੋਲੋ ਵੀ ਬੈਠਾ ਉੱਤੇ ਤੂੰ ਕਹਿੰਦਾ ਮੈਂ ਬੜੇ ਕੰਮ ਕਰਦਾ, ਕਿੱਥੇ ਕੰਮ ਕਰਦਾ? ਸਾਨੂੰ ਤਾਂ ਇਹ ਲੱਗਦਾ ਤੈਨੂੰ ਵੱਲ ਹੀ ਨਹੀਂ ਹੈ ਕੰਮ ਕਰਨ ਦਾ। ਸੱਤਾ ਹਾਸਲ ਕਰ ਲਈ, ਲੋਕਾਂ ਦੇ ਤੂੰ ਫੁੱਟ ਦਾ ਫਾਇਦਾ ਲਿਆ ਹੈ, ਪਰ ਰਿਟਰਨ 'ਚ ਤੈਨੂੰ ਵੱਲ ਹੀ ਨਹੀਂ ਹੈ ਕੰਮ ਕਰਾਉਣ ਦਾ। ਜੇ ਕਹਿੰਦਾ ਐਮਸੀ ਸਰਪੰਚ ਬੋਲੇ ਬੋਲੇ, ਉਹਦਾ ਘਰ ਦਾ ਨਾ ਬੋਲੇ, ਉਹਦਾ ਪਰਿਵਾਰ ਦਾ ਹਿੱਸਾ ਨਾ ਬੋਲੇ, ਐਮਸੀ ਬੋਲੇ। ਜੇ ਅਸੀਂ ਪਬਲਿਕ ਤੇ ਵੋਟਾਂ ਲਈਆਂ, ਪਬਲਿਕ ਦੀ ਮਦਦ ਕਰਨਾ ਚਾਹਣੇ ਆ, ਤੇ ਕਹਿੰਦੇ ਕੋਈ ਬੋਲੇ ਹੀ ਨਾ। ਅਸੀਂ ਵਾਸੀ ਵੀ ਹਾਂ, ਸਾਨੂੰ ਵੋਟਾਂ ਨਾਲ ਹੀ ਨਹੀਂ, ਇੱਕ ਇਲਾਕੇ ਦੇ ਵਾਸੀ ਵੀ ਹਾਂ, ਹਮਦਰਦੀ ਸਾਡੇ ਲੋਕਾਂ ਨਾਲ। ਅਸੀਂ ਆਸ ਰੱਖਦੇ ਹਾਂ, ਤੈਨੂੰ ਨਹੀਂ ਵੱਲ, ਤੈਨੂੰ ਵੱਲ ਸਿੱਖਣਾ ਚਾਹੀਦਾ।
ਪਾਣੀ ਦੀ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਹੁਣ ਇਹਨਾਂ ਦਾ।
ਇਹ ਪੂਰਨ ਜ਼ੋਰ ਮੰਗ ਕਰਦਾ, ਅਗਰ ਪਾਣੀ ਦੀ ਸਮੱਸਿਆ ਨਾ ਹੋਈ, ਸਾਨੂੰ ਲੋਕਾਂ ਨੂੰ ਪਰੇਸ਼ਾਨ ਕਰਨਾ ਸਾਡੀ ਕੀ ਉਹਨੂੰ ਕਹਿੰਦੇ, ਪੇਸ਼ਾ ਨਹੀਂ, ਕੋਈ ਸ਼ੌਂਕ ਨਹੀਂ। ਅਗਰ ਪਾਣੀ ਦੀ ਸਮੱਸਿਆ ਹੱਲ ਨਾ ਹੋਈ ਤੇ ਮੈਂ ਜਾਮ ਕਰਾਂਗਾ, ਰੋਡ ਜਾਮ ਕਰਾਂਗਾ ਅਣਮਿੱਥੇ ਸਮੇਂ ਲਈ।
ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਸ਼ੇਖਾਂ ਵਾਲੀ ਬਸਤੀ।
ਮਤਲਬ ਕਿੰਨੀ ਦੇਰ ਹੋ ਗਈ ਜਿਹੜਾ ਪਾਣੀ ਨਹੀਂ ਆ ਰਿਹਾ?
ਇਹ 6 ਮਹੀਨੇ ਹੋ ਗਏ।
ਕਿਹੜਾ ਨਹੀਂ ਪਾਣੀ? ਪੀਣ ਵਾਲਾ ਕਿਸ ਤਰ੍ਹਾਂ?
ਪੀਣ ਵਾਲਾ ਵੀ ਉੱਥੋਂ ਹੀ ਪੀਦਾ ਸੀ ਤੇ ਹੁਣ ਤਾਂ ਨਲਕਿਆਂ ਤੋਂ ਲੈ ਕੇ ਗੇੜ ਕੇ ਪੀਦਾ।
ਕੀ ਪਾਣੀ ਨਹੀਂ ਬਿਲਕੁਲ ਆਉਂਦਾ?
ਬਿਲਕੁਲ ਹੀ ਨਹੀਂ ਪਾਣੀ ਆ ਰਿਹਾ। ਅੱਛਾ। ਅਸੀਂ ਬੜੇ ਤੰਗ ਆ।
ਕੋਈ ਅਧਿਕਾਰੀਆਂ ਨੂੰ ਕੰਪਲੇਂਟਾਂ ਵੀ ਕੀਤੀਆਂ?
ਹਾਂ, ਬਹੁਤ ਜੀ, ਬਹੁਤ।
ਕੋਈ ਨਹੀਂ ਆਉਂਦਾ ਸਾਰ ਲੈਣ ਲਈ?
ਕੋਈ ਨਹੀਂ ਇੱਥੇ ਆਉਂਦਾ।
ਹੁਣ ਤੁਸੀਂ ਆ ਜਿਹੜੀਆਂ ਬਾਲਟੀਆਂ ਖੜਕਾ ਰਹੇ, ਕਿਸ ਵਜ੍ਹਾ ਕਰਕੇ ਖੜਕਾ ਸਰਕਾਰ ਨੂੰ ਜਗਾ ਰਹੇ ਕਿਸ?
ਇਹ ਪਾਣੀ ਕਰਕੇ ਹੀ ਖੜਕਾ ਰਿਹਾ ਪੁੱਤ। ਸਰਕਾਰ ਨੂੰ ਜਗਾ ਰਿਹਾ।
ਪਾਣੀ ਸਰਕਾਰ ਜਾਗੇ?
ਹਾਂ, ਜਾਗੇ। ਹਾਂ, ਸਾਡੇ ਪਾਣੀ ਆਵੇ। ਪੈਪਾਂ ਦੀ ਪ੍ਰੋਬਲਮ ਹੈ, ਉਹ ਠੀਕ ਕਰਨ ਸਾਡੀਆਂ ਪੈਪਾਂ।
ਪਾਣੀ ਨਹੀਂ ਆਉਂਦਾ?
ਹਾਂ, ਪਾਣੀ ਨਹੀਂ ਆ ਰਿਹਾ।
ਤੇ ਗਰਮੀ 'ਚ ਕਿੱਦਾਂ ਜਿਹੜਾ ਸਾਹਮਣਾ?
ਬਸ ਐਵੇਂ ਸਾਰਨੇ ਪਏ, ਕਦੀ ਕਿਤੋਂ ਪਾਣੀ ਭਰ ਲਿਆ, ਕਦੀ ਕਿਤੋਂ ਭਰ ਲਿਆ ਤੇ ਬਸ।
ਗਰਮੀ ਬਹੁਤ ਜ਼ਿਆਦਾ।
ਗਰਮੀ ਬਹੁਤ ਜ਼ਿਆਦਾ।
ਪਾਣੀ ਦੀ ਕਿਸ ਤਰ੍ਹਾਂ?
ਸਾਡੇ ਤਾਂ ਬੱਚੇ ਤਰਸੇ ਪਏ ਨੇ ਪਾਣੀ ਤੋਂ।
ਪਾਣੀ ਦੀ ਲੋੜ ਹੈ ਹੁਣ।
ਹਾਂ, ਪਾਣੀ ਦੀ ਲੋੜ ਹੈ।
ਕੀ ਨਾਮ ਤੁਹਾਡਾ?
ਪਰਮਜੀਤ।
ਪਰਮ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਸ਼ੇਖਾਂ ਵਾਲੇ।
ਅੱਜ ਤੁਸੀਂ ਜਿਹੜੀ ਬਾਲਟੀਆਂ ਖੜਕਾ ਰਹੇ, ਕਿਸ ਵਜ੍ਹਾ ਕਰਕੇ ਖੜਕਾ ਰਹੇ ਹੋ?
ਸਰ, ਸਾਡੇ ਪਾਣੀ ਨਹੀਂ ਆ ਰਿਹਾ, 5 ਮਹੀਨੇ ਹੋ ਗਏ ਨੇ ਤੇ ਅਸੀਂ ਬਹੁਤ ਹੀ ਮਤਲਬ ਦਿੱਕਤ 'ਚ ਹਾਂ।
ਤੇ ਸਾਡੇ ਘਰ ਨਲਕਾ ਹੈ ਤੇ ਅਸੀਂ ਤਾਂ ਨਲਕਾ ਗੇੜ ਗੇੜ ਕੇ ਆਪ ਤਾਂ ਵੀ ਦੁਖੀ ਹੋਏ ਪਏ।
ਪਾਣੀ ਵਾਲਾ, ਪੀਣ ਵਾਲਾ ਨਹੀਂ ਆਉਂਦਾ, ਕੀ ਕਰਨਾ?
ਗੰਦਾ ਗੰਦਾ ਪਾਣੀ ਜੇ ਕਿਤੇ ਆਂਦਾ ਤੇ ਗੰਦਾ ਆਂਦਾ, ਤੇ ਜੇ ਨਹੀਂ ਤਾਂ ਆਂਦਾ ਹੀ ਨਹੀਂ। ਜੇ ਅਸੀਂ ਫੋਨ ਕਰ ਦਈਏ ਤੇ ਮਾੜਾ ਮੋਟਾ ਆ ਜਾਂਦਾ।
ਹਾਂ, ਪਾਣੀ ਆਉਂਦਾ ਹੀ ਨਹੀਂ ਬਿਲਕੁਲ ਪੀਣ ਵਾਲਾ।
ਸਾਡੇ ਮੋੜ ਤੋਂ ਪ੍ਰੋਬਲਮ ਹੈ, ਉੱਥੋਂ ਪੈਪ ਖਰਾਬ ਹੈ, ਸੈੱਟ ਹੀ ਨਹੀਂ ਕਰਦੇ।
ਪੀਣ ਵਾਲਾ ਪਾਣੀ ਬਿਲਕੁਲ ਨਹੀਂ ਆ ਰਿਹਾ?
ਨਾ, ਨਹਾਉਣ ਧੋਣ ਵਾਲਾ ਕੁਛ ਵੀ ਨਹੀਂ, ਪੀਣ ਵਾਲਾ ਤਾਂ ਚੱਲ ਮਾੜਾ ਮੋਟਾ ਨਲਕੇ ਤੋਂ ਪੀ ਲਈਦਾ।
ਕਿੰਨੇ ਮਹੀਨੇ ਤੋਂ?
ਹੁਣ ਗਰਮੀ ਹੈ, ਗਰਮੀ ਚ ਕਿੱਦਾਂ?
ਤੇ ਜਦੋਂ ਤੋਂ ਸਾਡੀਆਂ ਪਾਈਪਾਂ ਪਈਆਂ ਉਦੋਂ ਤੋਂ ਹੀ ਏਦਾਂ ਹੋ ਰਿਹਾ।
5-6 ਮਹੀਨੇ ਤੋਂ ਪਾਣੀ ਨਹੀਂ ਆ ਰਿਹਾ।
5-6 ਮਹੀਨੇ ਤੋਂ ਪਾਣੀ ਨਹੀਂ ਆਉਂਦਾ।
ਕਦੀ ਅਫਸਰ ਆ ਕੇ ਧਿਆਨ ਹੀ ਨਹੀਂ ਦਿੰਦਾ।
ਕੋਈ ਨਹੀਂ ਆਉਂਦਾ ਇੱਥੇ। ਨਵੇਂ ਕਨੈਕਸ਼ਨ ਕੀਤੇ ਜੀ। ਉਹ ਅਸੀਂ ਇਹੀ ਦਿੱਕਤ ਚ ਹੀ ਆ ਬਸ।
ਕੋਈ ਪਾਣੀ ਨਹੀਂ ਆਉਂਦਾ।
ਆਇਆ, ਕਦੀ ਨਹੀਂ ਆਇਆ, ਕਦੀ ਆਇਆ, ਕਦੀ ਨਹੀਂ।
ਬੁਰਾ ਹਾਲ।
ਬਹੁਤ ਹੀ।
ਆਇਆ ਤੇ ਗੰਦਾ ਆਇਆ ਪਾਣੀ।
ਆਇਆ ਤਾਂ ਗੰਦਾ, ਗੰਦਾ ਆ ਜਾਂਦਾ।